ਇਹਦੀ ਰਨਿੰਗ ਕੋਸਟ ਸੁਣ ਕੇ ਮੈਂ ਕਹਿੰਦਾ ਸਵਾਦ ਆ ਜੂ। ਬਾਈ ਜੀ, ਕਿੰਨੀ ਚੱਲੀ ਹੋਈ ਹੈ?
ਇਹ ਓਨਲੀ 22,000 ਕਿਲੋਮੀਟਰ ਚੱਲੀ ਹੋਈ ਹੈ ਕਾਰ ਵੀਰ ਜੀ।
22,000 ਦਾ ਰਿਕਾਰਡ ਮਿਲੂਗਾ। ਕਿਸੇ ਭਰਾ ਨੇ ਛੋਟੀ ਕਾਰ ਘੱਟ ਚੱਲੀ ਹੋਈ ਲੈਣੀ ਹੈ ਤਾਂ ਇੱਥੇ। ਤੇ 18 ਮਾਡਲ?
18 ਮਾਡਲ ਹੈ ਜੀ।
ਤੇ ਇਹਦੇ ਪੈਸੇ ਜੀ?
ਇਹ ਇੱਕੋ ਰੇਟ ਵੀਰ ਜੀ ਦੇ ਦਿਆਂਗੇ ਆਪਾਂ, 5,70,000 ਰੁਪਏ ਦੀ ਕਾਰ ਆ ਐਨਓਸੀ ਨਾਲ
5 ਲੱਖ 70।
ਵੀਰ ਜੀ।
ਆਟੋਮੈਟਿਕ ਗੇਅਰ ਸਿਸਟਮ ਦੇ ਨਾਲ ਆ ਮਿੱਤਰੋ, ਸਭ ਤੋਂ ਵੱਡਾ ਟੌਪ ਮਾਡਲ ਜਿਹਦੇ ਵਿੱਚ ਸਨਰੂਫ ਆ ਜਾਂਦਾ ਹੈ, LTZ ਹੈ ਤੇ ਮਾਡਲ 2000
2000 ਹੈ, ਇਹ 12 ਮਾਡਲ ਹੈ ਜੀ।
12 ਮਾਡਲ ਹੈ।
ਹਰਿਆਣਾ ਨੰਬਰ ਹੈ ਜੀ।
ਹਾਂਜੀ, ਡੀਜ਼ਲ?
ਡੀਜ਼ਲ ਹੈ ਜੀ।
ਹਾਂਜੀ।
ਇਹ ਐਨਓਸੀ ਨਾਲ 2,70,000 ਰੁਪਏ ਦੀ ਕਾਰ।
ਓਕੇ।
ਪੁਸ਼ ਬਟਨ ਸਟਾਰਟ ਹੈ, ਡਾਕਟਰ ਸਾਹਿਬ ਦੀ ਕਾਰ ਆ।
ਡਾਕਟਰ ਸਾਹਿਬ ਦੀ ਹੈ।
ਬਕਾਇਦਾ ਡਾਕਟਰ ਦੇ ਨਾਮ ਆਰਸੀ ਐ ਨਹੀਂ ਵੀ ਡੰਮੀ ਉਹੀ ਕਹਿ ਦਿੰਦੇ ਆ ਵੀ ਡਾਕਟਰ ਦੇ ਨਾਮ ਤੇ ਆ।
ਹਾਂ ਹਾਂ ਹਾਂ,
ਤੇ ਇਹ ਕਾਰ ਦਾ 8,30,000 ਰੁਪਏ ਆਸਕਿੰਗ ਹੈ ਜੀ, ਪਰ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ 7,70,000 ਦੀ ਕਾਰ।
ਓਕੇ।
ਓਨਲੀ 70,000 ਚੱਲੀ ਆ, ਬੰਪਰ ਟੂ ਬੰਪਰ ਨਿਊ ਕਾਰ ਆ ਜੀ।
ਬੰਪਰ ਟੂ ਬੰਪਰ ਓਰੀਜਨਲ ਕਹਿੰਦਾ ਜੀ?
ਹਾਂਜੀ, ਓਰੀਜਨਲ ਹੈ ਜੀ।
ਓਰੀਜਨਲ। 70,000 ਦਾ ਰਿਕਾਰਡ ਪਿਆ ਮਿੱਤਰੋ। ਇਹ W ਕਿਹੜੀ ਜੀ?
W6 ਹੈ ਜੀ। ਹਾਂਜੀ, 14 ਜੀ।
W6 model 2014 ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ ਉਹਨਾਂ ਵੀਰਾਂ ਲਈ ਜਿਹੜੇ ਵੀਰ ਆਪਾਂ ਨੂੰ ਕਹਿੰਦੇ ਨੇ ਕਿ ਬਾਈ ਗੱਡੀ ਸਾਨੂੰ ਦਵਾ ਦੇ ਚੰਗੀ, ਰੇਟ ਦਾ ਕੋਈ ਚੱਕਰ ਨਹੀਂ। ਠੀਕ ਹੈ, ਅੱਜ ਰੇਟ ਵੀ ਜਾਇਜ਼ ਹੋਣਗੇ। ਚੰਗੀਆਂ ਕਾਰਾਂ ਦਾ ਮਤਲਬ ਇਹ ਹੈ ਵੀਰੇ, ਓਰੀਜਨਲ ਕਾਰਾਂ ਘੱਟ ਚੱਲੀਆਂ ਹੋਈਆਂ ਤੇ ਬਜਟ ਘੱਟ ਹਨਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇੱਕ ਵਾਰੀ ਆਪਣੇ ਜਿੰਨੇ ਵੀ ਸਬਸਕ੍ਰਾਈਬਰ ਦੇਖ ਰਹੇ ਨੇ ਜੀ ਵੀਡੀਓ ਆਪਣੇ, ਇਹ ਕਿੱਥੇ ਆ ਜਾਣਾ, ਆਪਣਾ ਐਡਰੈਸ ਵਗੈਰਾ ਕੀ ਹੈ?
ਇਹ ਆਪਣਾ ਐਡਰੈਸ ਹੈਗਾ ਜੀ ਸ਼੍ਰੀ ਮੁਕਤਸਰ ਸਾਹਿਬ ਦਾ।
ਹਾਂਜੀ,
ਜਿਹੜੀ ਆਪਣੀ ਰੋਡ ਹੈਗੀ ਆ ਬਠਿੰਡਾ ਤੋਂ ਮਲੋਟ ਵਾਲੀ ਬਾਈਪਾਸ ਰੋਡ ਵੱਜਦੀ ਆ ਇਹ।
ਓਕੇ ਜੀ,
ਬਾਈਪਾਸ ਰੋਡ ਦੇ ਉੱਤੇ ਆਉਂਗੇ, ਜਸਟ ਬਠਿੰਡੇ ਤੋਂ ਆਉਂਦੇ ਰਾਈਟ ਸਾਈਡ ਦੇ ਉੱਤੇ ਆਪਣਾ ਦੂਜਾ ਹੀ ਸ਼ੋਰੂਮ ਆ। ਪਹਿਲਾ ਡਿਟੇਲਿੰਗ ਮਾਫੀਆ ਦਾ ਤੇ ਦੂਸਰਾ ਏਕਮ ਕਾਰ ਡੀਲਸ ਦੇ ਨਾਮ ਤੇ ਆ।
ਓਕੇ ਜੀ।
ਹਾਂਜੀ
ਏਕਮ ਕਾਰ ਡੀਲਸ, ਸ਼ਹਿਰ ਮੁਕਤਸਰ ਹੈ ਵੀਰੇ। ਬਾਕੀ ਜੇ ਕਿਸੇ ਭਰਾ ਨੂੰ ਦੀ ਲੋਕੇਸ਼ਨ ਚਾਹੀਦੀ ਹੈ ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇਹਦੇ ਤੁਸੀਂ WhatsApp message ਹਾਈ ਕਰੋ, ਤੁਹਾਨੂੰ Google ਤੇ ਲੋਕੇਸ਼ਨ ਵੀ ਮਿਲ ਜੂ ਨਾਲ ਉਹਦੇ ਮੈਪ ਦੇ, ਹਨਾ ਜੀ।
ਹਾਂਜੀ ਵੀਰ ਜੀ।
ਬਾਕੀ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਚੱਲ ਰਹੇ ਨੇ, ਰਿਪੀਟ ਦੁਬਾਰਾ ਕਰ ਦੇਣਾ। ਜਿਹੜੇ ਭਰਾਵਾਂ ਨੇ ਚੰਗੀਆਂ ਕਾਰਾਂ ਲੈਣੀਆਂ ਨੇ, ਰਨਿੰਗ ਘੱਟ ਔਰ ਸਰਾ ਕਾਰਾਂ ਜਿਹੜੇ ਆਪਾਂ ਕਹਿ ਦਿੰਦੇ ਆ, ਤੇ ਨੰਬਰ ਤੁਹਾਡੇ ਸਾਹਮਣੇ ਹੋਣਗੇ ਜੀ। ਤੇ ਸਭ ਤੋਂ ਪਹਿਲਾਂ boleno ਦਿਖਾ ਦਈਏ ਆਪਾਂ।
ਹਾਂਜੀ, boleno ਦਿਖਾ ਦਿੰਦੇ।
Maruti Suzuki Baleno, colour grey ਹੈ ਤੇ ਮਾਡਲ ਕਿੰਨੇ ਜੀ ਇਹ?
2018 ਮਾਡਲ ਹੈ ਜੀ
2018 ਮਾਡਲ। ਇਹ ਕਿਹੜੀ boleno ਦੀ? ਡੈਲਟਾ ਤੇ ਡੀਜ਼ਲ ਵੇਰੀਐਂਟ ਹੈ, 2018 ਹਨਾ ਜੀ।
ਇਹ। ਹਾਂਜੀ, ਡੀਜ਼ਲ ਵੇਰੀਐਂਟ ਹੈ ਜੀ। ਹਾਂਜੀ ਹਾਂਜੀ।
ਤੇ ਜੇ ਆਪਾਂ ਰੇਟ ਦੀ ਗੱਲ ਕਰੀਏ, 18 ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਇਹ ਵੈਸੇ ਤਾਂ ਇਹਦਾ 6,40,000 ਰੁਪਏ ਮੰਗਦੇ ਆ ਜੀ, ਪਰ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ, ਠੀਕ ਹੈ ਜੀ, ਆਪਾਂ 6 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਵੀਰ ਜੀ।
ਹਾਂਜੀ ਹਾਂਜੀ, ਓਕੇ, 6 ਲੱਖ ਰੁਪਏ ਦੀ 2018। ਜੇ ਮੈਂ ਕੰਡੀਸ਼ਨ ਦੀ ਗੱਲ ਕਰਾਂ ਜੀ, ਜਿਵੇਂ ਕੋਈ ਲੱਗੀ ਵੱਜੀ ਕੁਛ?
ਨਹੀਂ ਜੀ, ਕੰਡੀਸ਼ਨ ਮਤਲਬ ਕੀ ਕਿਤੋਂ ਕਹਿਣਾ, ਗਿੱਠ ਰੀਪੇਂਟ ਹੋਵੇ ਤਾਂ ਗੱਲ ਅਲੱਗ ਆ, ਆਲਮੋਸਟ ਨਵੇਂ ਵਰਗੀ ਕਾਰ ਆ ਵੀਰ ਜੀ।
ਹਾਂ, ਬਾਕੀ ਸਾਰੀ ਕਾਰ ਉਰੇ ਨਾਲ, ਇੱਕ ਅੱਧਾ ਗਿੱਠ ਗੁੱਠ ਦਾ ਕੋਈ ਚੱਕਰ ਨਹੀਂ ਨਾ ਕੋਈ ਨਾਨ ਐਕਸੀਡੈਂਟ ਦੀ ਆਪਣੀ ਹਰੇਕ ਕਾਰ ਦੀ ਉਰੇ ਜ਼ਿੰਮੇਵਾਰੀ ਰਹੂਗੀ ਜੀ ਫੁੱਲ।
ਹਾਂਜੀ ਹਾਂ ਹਾਂਜੀ।
ਤੇ ਦੂਜੀ ਗੱਡੀ ਆ ਮਿੱਤਰੋ ਪੰਜਾਬ ਨੰਬਰ ਦੀ, ਮਾਰੂਤੀ ਸੁਜ਼ੂਕੀ ਸਵਿਫਟ, ਤੇ ਇਹ ਮਾਡਲ ਜੀ?
2014 ਮਾਡਲ ਹੈ ਵੀਰੇ।
ਇਹ ਵੀਡੀ
ਇਹ 2014 ਮਾਡਲ, ਹਾਂਜੀ।
ਡੀਜ਼ਲ ਦੇ ਵਿੱਚ VDI variant ਹੈ, 2014।
ਹਾਂਜੀ, VDI।
ਕੰਡੀਸ਼ਨ ਵਾਈਜ਼ ਗੱਡੀ ਕਿਵੇਂ ਜੀ?
ਬਹੁਤ ਵਧੀਆ ਕੰਡੀਸ਼ਨ ਬਾਈ ਹੈ ਜੀ, ਦੂਜੇ ਨਾਮ ਦੀ ਹੈ ਸਰ।
ਹਾਂਜੀ।
ਤੇ ਇਹ ਵੈਸੇ ਆਪਾਂ 4.25 ਲੱਖ ਰੁਪਇਆ ਕਹਿੰਦੇ ਜੀ, ਪਰ 4 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
2014 VDI 4 lakh ਰੁਪਏ ਦੀ ਬਣ ਜੂ। ਮੈਂ ਤੁਹਾਨੂੰ ਜਿੰਨੀਆਂ ਵੀ ਗੱਡੀਆਂ ਦਿਖਾਊਂਗਾ ਵੀਡੀਓ ਦੇ ਵਿੱਚ, ਸਾਰੀਆਂ ਦੇ ਉੱਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਤੇ ਆਜੋ ਜੀ ਅੰਦਰਲੇ ਪਾਸੇ ਗੱਡੀਆਂ ਕਰੋ ਚੈੱਕ। ਤੇ ਆ ਗਈ ਜਿਹਨੇ ਕਿਸੇ ਭਰਾ ਨੇ ਆਪਣੇ ਟੋਇਟਾ ਇਨੋਵਾ, ਆ ਨੰਬਰ ਆਪਣਾ 2525 ਵੀਰੇ, ਪੇਡ ਨੰਬਰ ਫ੍ਰੀ ਆ। ਤੇ ਇਨੋਵਾ ਦਾ ਮਾਡਲ ਕਿੰਨਾ ਜੀ?
2014 ਮਾਡਲ ਹੈ ਵੀਰੇ, G4 variant ਆ।
G4 2014 model ਦਾ।
ਹਾਂਜੀ।
ਠੀਕ ਹੈ। ਕੰਡੀਸ਼ਨ ਵਾਈਜ਼ ਜੀ?
ਕੰਡੀਸ਼ਨ ਬਾਈ ਤੁਹਾਨੂੰ ਦੱਸੇ, ਸਾਡੀਆਂ ਸਾਰੀਆਂ ਕਾਰਾਂ ਤਕਰੀਬਨ ਮੋਸਟਲੀ ਕੋਈ ਇੱਕ ਗਿੱਠ ਦੋ ਗਿੱਠ ਰੀਪੇਂਟ ਹੋਵੇ ਤਾਂ ਗੱਲ ਕਹਿ ਨਹੀਂ ਸਕਦੇ, ਨਹੀਂ।
ਬਾਕੀ ਆਲਮੋਸਟ ਸਾਰੀ ਕਾਰ ਓਰੀਜਨਲ ਹਨਾ?
ਹਾਂਜੀ।
ਜੇ ਕੋਈ ਇੱਕ ਅੱਧਾ ਪੀਸ ਪੇਂਟ ਹੋਊਗਾ ਵੀਰ, ਉਹ ਤੁਹਾਨੂੰ ਦੱਸ ਵੀ ਦੇਣਗੇ, ਕੋਈ ਚੱਕਰ ਨਹੀਂ। ਬਾਕੀ ਸਾਰੀਆਂ ਗੱਡੀਆਂ ਇੱਥੇ ਜਿੰਨੀ ਤੁਹਾਨੂੰ ਓਰੀਜਨਲ ਹੋਣਗੇ। 2014 ਤੇ G4 ਹੈ। ਤੇ ਪੈਸੇ ਜੀ ਇਹਦੇ?
ਇਹ 6,40,000 ਰੁਪਏ ਜੀ।
6,40,000 ਹੈ। ਜਿੰਨੇ ਆਪਾਂ ਰੇਟ ਦੱਸਣ ਨੈਗੋਸ਼ੀਏਬਲ ਨਾ ਜੀ?
ਥੋੜਾ ਮੋਟਾ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਕਰ ਲਾਂਗੇ ਮੌਕੇ ਤੇ, ਕੋਈ ਚੱਕਰ ਤਾਂ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ।
ਲਓ ਜੀ, ਆਲਟੋ ਗੱਡੀ ਕਰੋ ਚੈੱਕ ਜਿਹੜੀ ਤੁਹਾਨੂੰ ਆ ਦਿਖ ਰਹੀ ਹੈ। ਇਹਦੀ ਰਨਿੰਗ ਕੋਸਟ ਸੁਣ ਕੇ ਮੈਂ ਕਹਿੰਦਾ ਸਵਾਦ ਆ ਜੂ। ਬਾਈ ਜੀ, ਕਿੰਨੀ ਚੱਲੀ ਹੋਈ ਹੈ?
ਇਹ ਓਨਲੀ 22,000 ਕਿਲੋਮੀਟਰ ਚੱਲੀ ਹੋਈ ਹੈ ਕਾਰ ਵੀਰ ਜੀ।
22,000 ਦਾ ਰਿਕਾਰਡ ਮਿਲੂਗਾ। ਕਿਸੇ ਭਰਾ ਨੇ ਛੋਟੀ ਕਾਰ ਘੱਟ ਚੱਲੀ ਹੋਈ ਲੈਣੀ ਹੈ ਤਾਂ ਇੱਥੇ ਮਿਲੂਗੀ। ਕੰਡੀਸ਼ਨ ਵਾਈਜ਼ ਸਾਰੀ ਓਰੀਜਨਲ ਕਾਰ ਹੈ।
ਹਾਂਜੀ ਵੀਰ ਜੀ।
ਫੁੱਲ ਹਨਾ ਜੀ? ਮਾਡਲ ਕਿੰਨੇ ਜੀ ਇਹਦਾ?
ਇਹ 2009 ਜੀ।
9 ਮਾਡਲ ਹੈ ਮਿੱਤਰੋ, 22,000 ਚੱਲੀ ਹੋਈ ਹੈ, ਔਨ ਰਿਕਾਰਡ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਜੀ, ਕਿੰਨੇ ਚ ਦੇ ਦਾਂਗੇ?
ਰੇਟ ਦੀ ਗੱਲ ਕਰੀਏ ਤਾਂ ਆਪਾਂ 1.5 ਲੱਖ ਰੁਪਏ ਦੀ ਲਾਸਟ ਕਾਰ ਦੇ ਦਿਆਂਗੇ।
ਦੇ ਦਾਂਗੇ ਨਾ।
ਹਾਂਜੀ
1.5 ਲੱਖ ਰੁਪਏ ਦੀ ਕਾਰ ਬਣ ਜੂ, ਸਿਰਫ 22,000 ਚੱਲੀ ਹੋਈ ਗੱਡੀ ਹੈ। ਤੇ ਲਓ ਜੀ, ਇੱਧਰਲੇ ਪਾਸੇ ਕਵਰ ਕਰ ਲੈ। ਜੈਗੁਆਰ ਹੈ ਜੀ, ਚੀਤਾ ਕਹਿੰਦੇ ਨੇ ਇਹਨੂੰ ਹੈ ਪੰਜਾਬੀ ਦੇ ਵਿੱਚ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਗੱਡੀ ਕਰੋ ਚੈੱਕ ਇਹਦੀ ਤਾਂ ਯਾਰ ਕੀ ਤਾਰੀਫ ਕਰਾਂ। XF model ਹੈ ਜੈਗੁਆਰ ਦਾ, ਮਾਡਲ 2014, 14 ਮਾਡਲ, ਡੀਜ਼ਲ ਹੈ ਨਾ ਜੀ?
14 ਜੀ। ਡੀਜ਼ਲ।
ਡੀਜ਼ਲ ਦੇ ਵਿੱਚ 14। ਇਹਦੇ ਵਿੱਚ ਦੋ ਤਿੰਨ ਟਾਈਪ ਦੇ ਹੁੰਦੇ ਨੇ। ਇਹ ਹੈਗਾ ਮਿੱਤਰੋ XF। ਤੇ ਤੁਹਾਨੂੰ ਜਾਇਜ਼ ਰੇਟਾਂ 'ਚ ਗੱਡੀ ਦੇਣ ਲੱਗਿਆ। ਕਿਸੇ ਭਰਾ ਨੇ ਲਗਜ਼ਰੀ ਕਾਰ ਦਾ ਡ੍ਰੀਮ ਪੂਰਾ ਕਰਨਾ ਹੈ ਤਾਂ ਜੈਗੁਆਰ ਕਾਰ ਯਾਰ ਤੁਹਾਨੂੰ ਪਤਾ ਬਾਕੀ ਬ੍ਰਾਂਡ ਨਾਲੋਂ ਅਲੱਗ ਜੀ ਦੀ ਲੁੱਕ ਹੈ, ਕੰਫਰਟ ਅਲੱਗ ਹੈ ਤੇ ਸ਼ਾਨਦਾਰ ਗੱਡੀ ਹੈ। 14 ਮਾਡਲ ਡੀਜ਼ਲ XF।
ਡੀਜ਼ਲ, ਹਾਂਜੀ।
ਤੇ
ਪੰਜਾਬ ਨੰਬਰ ਲਾ ਕੇ ਜੀ ਇਹਦਾ ਅਗਲੇ ਦੇ ਨਾਮ ਕਰਾ ਕੇ 15.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਵੀਰ ਜੀ।
ਪੰਜਾਬ ਨੰਬਰ ਲਵਾ ਕੇ ਤੁਹਾਡੇ ਨਾਮ ਕਰਾ ਕੇ 15,25,000 ਦੀ ਕਾਰ ਬਣ ਜੂ।
25,000 ਰੁਪਏ ਦੀ।
ਇਹਦੇ ਵਿੱਚੋਂ ਮਾਣ ਤਾਣ ਕਰਾ ਦਾਂ, ਕੋਈ ਚੱਕਰ ਨਹੀਂ, ਠੀਕ ਹੈ? ਆ ਕੇ ਮੌਕੇ ਤੇ ਡੀਲ ਕਰ ਲਿਓ। ਤੇ ਮਾਰੂਤੀ ਸੁਜ਼ੂਕੀ ਦੀ ਬਰੀਜ਼ਾ ਜੀ?
2018 ਮਾਡਲ ਹੈ ਵੀਰ ਜੀ।
18।
ਹਾਂਜੀ।
ਇਹ ਕਿਹੜੀ ਹੈ ਜੀ ਇਹ? VD ਡੀਜ਼ਲ ਵੇਰੀਐਂਟ ਦੇ ਨਾਲ ਹੈ, VDI।
ਇਹ VDI ਹੈ ਜੀ। ਹਾਂਜੀ।
ਤੇ 18 ਮਾਡਲ।
18 ਮਾਡਲ ਹੈ ਜੀ।
ਤੇ ਇਹਦੇ ਪੈਸੇ ਜੀ?
ਇਹ ਇੱਕੋ ਰੇਟ ਵੀਰ ਜੀ ਦੇ ਦਿਆਂਗੇ ਆਪਾਂ 5,70,000 ਰੁਪਏ ਦੀ ਕਾਰ ਆ, NOC ਨਾਲ। 70,000।
5,70,000 ਰੁਪਇਆ NOC ਦੇ ਨਾਲ ਰੇਟ ਆ ਕਰਦਾ, ਠੀਕ ਹੈ।
ਫਸਟ ਓਨਰ ਕਾਰ ਹੈ ਜੀ।
ਤੇ ਰਨਿੰਗ ਵਗੈਰਾ ਪਤਾ ਜੀ ਇਹਦਾ?
ਇਹਦੀ ਰਨਿੰਗ ਹੈਗੀ ਹੈ ਮੇਬੀ 90,000 ਕਿਲੋਮੀਟਰ ਹੈ।
90,000 ਦੇ ਅਰਾਊਂਡ ਚੱਲੀ ਹੋਈ ਹੈ।
ਹਾਂਜੀ।
ਤੇ ਆ ਗਈ ਸ਼ੈਵਲੇ ਦੀ ਕਰੂਜ਼, ਸਨਰੂਫ ਲੱਗਿਆ ਹੋਇਆ ਹੈ, LTZ top model. ਇਹ ਮੈਨੂਅਲ ਘਾਟ ਹੋਇਆ ਜੀ?
ਇਹ ਆਟੋ ਆ ਵੀਰ ਜੀ।
ਆਟੋਮੈਟਿਕ ਗੇਅਰ ਸਿਸਟਮ ਦੇ ਨਾਲ ਆ ਮਿੱਤਰੋ। ਸਭ ਤੋਂ ਵੱਡਾ ਟੌਪ ਮਾਡਲ ਜਿਹਦੇ ਵਿੱਚ ਸਨਰੂਫ ਆ ਜਾਂਦਾ ਹੈ, LTZ ਹੈ। ਤੇ ਮਾਡਲ
2000 ਹੈ, ਇਹ 12 ਮਾਡਲ ਹੈ ਜੀ।
2012 ਮਾਡਲ ਹੈ।
ਹਰਿਆਣਾ ਨੰਬਰ ਹੈ ਜੀ।
ਹਾਂਜੀ, ਡੀਜ਼ਲ।
ਡੀਜ਼ਲ ਹੈ ਜੀ।
ਹਾਂਜੀ,
ਇਹ NOC ਨਾਲ 2,70,000 ਰੁਪਏ ਦੀ ਕਾਰ ਦੇ ਦੇਂਗੇ ਜੀ।
2,70,000 ਦੀ ਬਣ ਜੂਗੀ, 2012 ਵੀਰੇ, LTZ automatic top model. ਆਜੋ, ਗੱਡੀਆਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ, ਉਹ ਮਗਰਲੇ ਪਾਸੇ ਖੜੀਆਂ ਨੇਗੀਆਂ। ਤੇ ਆ ਗਈ ਜੀ ਆਪਣੀ ਡਿਜ਼ਾਇਰ, ਇਹ ਕਿੰਨਾ ਮਾਡਲ ਹੈ ਜੀ?
ਇਹ 2015 ਮਾਡਲ ਕਾਰ ਹੈ ਜੀ।
ਹਾਂਜੀ, ਤੇ ਹੈਗੀ ਵੀ ਪੰਜਾਬ ਨੰਬਰ ਆਪਣੀ,
ਤੇ ZDI, ਹਾਂਜੀ, ਹੈਗੀ ਵੀ ਪੰਜਾਬ ਨੰਬਰ ਹੈ, ZDI plus ਆ, ਦਸੰਬਰ ਦੀ ਕਾਰ ਆ।
ਸਭ ਤੋਂ ਟੌਪ ਮਾਡਲ, ਸਭ ਤੋਂ ਟੌਪ ਮਾਡਲ ਡੀਜ਼ਲ ਦੇ ਵਿੱਚ ਆ।
ਹਾਂਜੀ।
ਨੰਬਰ ਕਰ ਲਓ ਚੈੱਕ, 6866 ਜੀ, ਹਨਾ?
ਹਾਂਜੀ।
ਤੇ ਮਾਡਲ 2000 ਕਿੰਨਾ ਸੀ?
2015 ਜੀ, ZDI plus, push button ਵਾਲੀ ਹੈ ਇਹ।
15, ਪੁਸ਼ ਬਟਨ ਵਾਲੀ ਹੈ।
ਹਾਂਜੀ।
ਤੇ ਇਹਦੇ ਪੈਸੇ ਜੀ ਜਾਇਜ਼ ਕਰ ਲਿਓ।
ਇਹਦੇ ਪੈਸੇ ਜਾਇਜ਼ ਕਰ ਲਾਂਗੇ, ਕੋਈ ਗੱਲ ਨਹੀਂ ਵੀਰ ਜੀ। ਇਹ ਆਪਾਂ 5,70,000 ਰੁਪਈਆ ਕਹਿੰਦੇ ਆ ਜੀ ਲਾਸਟ, ਵੈਸੇ 5,50,000 ਦੀ ਦੇ ਦਿਆਂਗੇ ਜੀ।
ਹਾਂ, ਲਓ ਜੀ, 5.5 ਲੱਖ ਰੁਪਏ ਦੀ ਲੈ ਜਾਓ, ਸਭ ਤੋਂ ਟੌਪ ਮਾਡਲ ਹੈ। ਤੇ ਆ ਗਈ ਆਪਣੇ ਕੋਲ ਕਰੇਟਾ ਜੀ, ਮਾਡਲ ਜੀ?
ਕਰੇਟਾ ਜੀ। 2015 ਮਾਡਲ ਹੈ ਜੀ, 1.6 SX optional, push button start ਆ, ਡਾਕਟਰ ਸਾਹਿਬ ਦੀ ਕਾਰ ਆ।
okay, ਡਾਕਟਰ ਸਾਹਿਬ ਦੀ ਹੈ।
ਬਕਾਇਦਾ ਡਾਕਟਰ ਦੇ ਨਾਮ ਆਰਸੀ, ਐ ਨਹੀਂ ਵੀ ਡੰਮੀ ਉਹੀ ਕਹਿ ਦਿੰਦੇ ਆ ਵੀ ਡਾਕਟਰ ਦੇ ਨਾਮ ਤੇ ਆ।
ਹਾਂ ਹਾਂ ਹਾਂ,
ਤੇ ਇਹ ਕਾਰ ਦਾ 8,30,000 ਰੁਪਈਆ ਆਸਕਿੰਗ ਹੈ ਜੀ, ਪਰ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ, 7,70,000 ਦੀ ਕਾਰ ਦੇ ਦਾਂਗੇ ਵੀਰ ਜੀ।
ਓਕੇ। ਲਓ ਜੀ, 7,70,000 ਦੀ 1.6 ਹੈ ਮਿੱਤਰੋ। ਤੇ ਮਹਿੰਦਰਾ ਦੀ XUV, ਇਹ ਕਿੰਨਾ ਮਾਡਲ ਹੈ ਜੀ?
ਇਹ 2014 ਮਾਡਲ ਹੈ ਜੀ।
ਹਾਂਜੀ,
ਓਨਲੀ 70,000 ਚੱਲੀ ਆ, ਬੰਪਰ ਟੂ ਬੰਪਰ ਨਿਊ ਕਾਰ ਆ ਜੀ।
ਬੰਪਰ ਟੂ ਬੰਪਰ ਓਰੀਜਨਲ ਕਹਿੰਦਾ ਜੀ, ਓਰੀਜਨਲ 70,000 ਦਾ ਰਿਕਾਰਡ ਪਿਆ ਮਿੱਤਰੋ।
ਹਾਂਜੀ, ਓਰੀਜਨਲ ਹੈ ਜੀ।
ਇਹ W ਕਿਹੜੀ ਜੀ?
W6 ਹੈ ਜੀ। ਹਾਂਜੀ, 14 ਜੀ।
W6 model 2014 ਹੈ। ਤੇ ਇਹਦੇ ਪੈਸੇ ਜੀ?
ਇਹਦੇ ਪੈਸੇ ਵੈਸੇ ਤਾਂ 5.5 ਲੱਖ ਰੁਪਇਆ ਕਹਿੰਦੇ ਜੀ, 5.25 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਹਾਂਜੀ, 5,25,000। ਤੇ ਆ ਗਈ ਜੀ ਆਪਣੇ ਕੋਲ ਬਰੀਜ਼ਾ, ਹਨਾ ਜੀ?
ਇਹ ਬਰੀਜ਼ਾ ਜੀ 2019 ਮਾਡਲ ਹੈ ਜੀ।
ਹਾਂਜੀ,
48 ਚੱਲੀ ਹੋਈ ਆ, 48,000 ਕਿਲੋਮੀਟਰ।
ਸਿਰਫ 48,000 ਚੱਲੀ ਹੋਈ, 2019 ਮਾਡਲ।
2019 ZDI ਆ।
ਹਾਂਜੀ
ਤੇ ਮੇਨ ਖਾਸੀਅਤ ਇਹਦੇ ਚ ਐਂਪ ਵੂਫਰ ਆ,
ਹਾਂਜੀ
ਮਤਲਬ LED ਜਿਹੜੀ ਕਿੱਟ ਲੱਗੀ ਹੁੰਦੀ ਹੈ HD HID, ਉਹ ਕਿੱਟ ਪਾਈ ਹੋਈ ਆ।
ਹਾਂਜੀ ਹਾਂਜੀ, ਮਤਲਬ ਅਸੈਸਰੀ ਲਵਾਈ ਹੋਈ ਹੈ।
ਅਸੈਸਰੀ ਸਕਰੀਨ ਵਿੱਚ ਚੱਲਦੀ ਹੈ ਜੀ ਵੀਡੀਓ ਵਾਲੀ।
ਹਾਂਜੀ ਹਾਂਜੀ,
ਤੇ ਇਹ ਕਾਰ 8.5 ਲੱਖ ਰੁਪਏ ਦੀ ਕਾਰ ਦੇ ਦਿਆਂਗੇ ਵੀਰ ਜੀ, ਬੰਪਰ ਟੂ ਬੰਪਰ ਓਰੀਜਨਲ ਹੈ ਵੀ,
ਲਓ ਜੀ, ਬੰਪਰ ਟੂ ਬੰਪਰ ਓਰੀਜਨਲ, 48,000 ਚੱਲੀ ਹੋਈ ਹੈ ਨਾ ਜੀ।
ਗਰੰਟੀ ਨਾਲ ਜੀ।
ਲਓ ਜੀ, ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਕੋਈ ਹੋਰ ਕਾਰ ਲੈਣੀ ਹੈ, ਚੰਗੀ ਕਾਰ, ਮਾੜੀ ਨਹੀਂ, ਚੰਗੀ ਕਾਰ ਲੈਣੀ ਹੈ, ਓਰੀਜਨਲ 100% ਕਹਿੰਦਾ ਤਾਂ ਹੈਗੀਆਂ ਨੇ ਵੀਰੇ, ਠੀਕ ਹੈ। ਕੋਈ ਇੱਕ ਅੱਧਾ ਗਿੱਠ ਹੋਵੇ, ਉਹ ਬਾਈ ਹੋਰ ਤੁਹਾਨੂੰ ਦੱਸ ਦੇਣਗੇ, ਹਰੇਕ ਕਾਰ ਦਾ ਵੈਸੇ ਤਾਂ ਹੈਗਾ। ਤੇ ਬਾਕੀ ਲੋਨ ਦੀ ਫੈਸਿਲਿਟੀ ਅਵੇਲੇਬਲ ਹੈ। ਇਸ ਤੋਂ ਇਲਾਵਾ ਕੋਈ ਵੀ ਕਾਰ ਲੈਣੀ ਹੈ, ਘੱਟ ਚੱਲੀਆਂ ਹੋਈਆਂ, ਵਧੀਆ ਸਾਫ ਸੁਥਰੀ ਕਾਰ ਆ, ਤਾਂ ਜਿਹੜਾ ਸਕਰੀਨ ਤੇ ਸੇਮ ਨੰਬਰ ਚੱਲ ਰਿਹਾ ਹੈਗਾ, ਇਹ ਤੇ ਕੰਟੈਕਟ ਕਰ ਲਓ। ਬਾਕੀ ਜਿੰਨੇ ਵੀ ਆਪਣੇ ਇਸ ਬੈਲਟ ਦੇ ਵੀਰ ਨੇ, ਮੁਕਤਸਰ ਏਰੀਏ ਦੇ, ਬਠਿੰਡੇ ਏਰੀਏ ਦੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਬਾਕੀ ਧੰਨਵਾਦ ਵੀਡੀਓ ਦੇਖਣ ਲਈ ਜੀ।